ਸਤਿਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਰਜਿਸਟਰ ਰੁੜਕਾ ਰੋਡ ਗੁਰਾਇਆ ਵੱਲੋਂ ਦਰਸ਼ਨ ਡਿਉੜੀ ਦਾ ਸ਼ਿਲਾ ਨਿਵਾਸ ਰਾਜ ਗੀਤਕਾਰ ਭੁੱਲਾ ਰਾਮ ਚੰਦ ਗੁਰਾਇਆ ਵਾਲਾ ਜੀ ਦੇ ਕਰ ਕਮਲਾਂ ਨਾਲ ਅੱਜ ਨੀਂਹ ਪੱਥਰ ਰੱਖਿਆ ਗਿਆ। ਬਹੁਤ ਸਾਰੇ ਟਾਈਮ ਤੋਂ ਚੱਲੀ ਆ ਰਹੀ ਕਾਰ ਸੇਵਾ ਅੱਜ ਸਾਰੀ ਸਾਧ ਸੰਗਤ, ਐਨ ਆਰ I ਵੀਰ ਅਤੇ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਸ਼ੁਰੂਆਤ ਕੀਤੀ ਗਈ। ਸਤਿਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਸਕੱਤਰ ਹੈਪੀ ਮਾਹੀ ਅਤੇ ਪ੍ਰਧਾਨ ਹਰਦੀਪ ਕੁਮਾਰ ਜੀ ਵੱਲੋਂ ਸੰਗਤਾਂ ਨੂੰ ਵਧਾਈਆਂ ਅਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਬਣਾਏ ਜਾ ਰਹੇ ਗੇਟ ਦਾ ਜਿਹੜਾ ਉਦਘਾਟਨ ਅੱਜ ਹੋਇਆ ਹੈ, ਸੰਗਤਾਂ ਨੂੰ ਅਪੀਲ ਬੇਨਤੀ ਹੈ ਕਿ ਤੁਸੀਂ ਵੀ ਇਸ ਵਿੱਚ ਆਪਣਾ ਯੋਗਦਾਨ ਪਾ ਸਕਦੇ ਹੋ। ਪਹਿਲਾਂ ਵੀ ਜਿਹੜਾ ਗੁਰੂ ਘਰ ਬਣਿਆ ਹੈ, ਉਸ ਦੇ ਵਿੱਚ ਵੀ ਐਨ ਆਰ I ਵੀਰ ਅਤੇ ਮੁਹੱਲਾ ਨਿਵਾਸੀਆਂ ਦਾ ਵਿਸ਼ੇਸ਼ ਸਹਿਯੋਗ ਹੈ। ਅੱਗੇ ਤੋਂ ਵੀ ਆਸ ਕਰਦੇ ਹਾਂ ਕਿ ਰਲ ਮਿਲ ਕੇ ਇਹੋ ਜਿਹੇ ਨੇਕ ਕਾਰਜ ਚੱਲਦੇ ਰਹਿਣਗੇ। ਇਸ ਮੌਕੇ ਸੁਨੀਲ ਕੁਮਾਰ, ਲੇਖਰਾਜ ਚੌਂਕੜੀਆ, ਰਮਨ ਕੁਮਾਰ, ਵਿਜੇ ਕੁਮਾਰ, ਅਮਰੀਕ ਚੰਦ, ਮਦਨ ਲਾਲ ਚੌਂਕੜੀਆ, ਸੁਭਾਸ਼ ਚੰਦਰ, ਹਰਿੰਦਰ ਕੁਮਾਰ, ਪ੍ਰਤਾਪ ਚੰਦ ਅਤੇ ਮੁਹੱਲਾ ਨਿਵਾਸੀ ਹਾਜ਼ਰ ਰਹੇ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਸੁਭਾਗਾ ਦਿਨ ਹੈ ਕਿ ਅੱਜ ਅਸੀਂ ਦਰਸ਼ਨ ਡਿਉੜੀ ਜੀ ਦੀ ਜਿਹੜੀ ਸੇਵਾ ਆ, ਉਹ ਸ਼ੁਰੂਆਤ ਕਰ ਕਰ ਰਹੇ ਹਾਂ ਔਰ ਨੀਂਹ ਪੱਥਰ ਰੱਖਿਆ ਜੋ ਉਹਦਾ ਜਿਹਦਾ ਨੀਂਹ ਪੱਥਰ ਸਾਡੇ ਸ਼ਹਿਰ ਦੀ ਮਹਾਨ ਸ਼ਖਸੀਅਤ ਚੰਦ ਗੁਰਾਇਆਂ ਵਾਲੇ ਜੀ, ਜਿਨ੍ਹਾਂ ਦੀ ਸਮਾਜ ਨੂੰ ਬਹੁਤ ਵੱਡੀ ਦੇਣ ਹੈ, ਉਹਨਾਂ ਵੱਲੋਂ ਰੱਖਿਆ ਗਿਆ। ਔਰ ਮੈਂ ਸੰਗਤਾਂ ਨੂੰ ਬੇਨਤੀ ਵੀ ਕਰਦਾ ਕਿ ਤੁਸੀਂ ਵੀ ਆਪਣਾ ਯੋਗਦਾਨ ਪਾਓ, ਕਿਉਂਕਿ ਪਹਿਲਾਂ ਵੀ ਜਿਹੜਾ ਗੁਰੂ ਘਰ ਸਥਾਪਿਤ ਹੈ, ਉਹ ਤੁਹਾਡੇ ਵੱਲੋਂ ਦਿੱਤੀ ਹੋਈ ਕਾਰ ਸੇਵਾ ਔਰ ਤੁਹਾਡੇ ਇੱਕ ਇੱਕ ਰੁਪਏ ਦੀ ਪੈਨੀ ਜਿਹੜੀ ਹੈਗੀ ਇਸ ਗੁਰੂ ਘਰ ਵਿੱਚ ਲੱਗੀ ਆ ਔਰ ਤੁਹਾਡੇ ਸਹਿਯੋਗ ਤੋਂ ਬਿਨਾ ਇਹ ਗੁਰੂ ਘਰ ਸਫਲ ਨਹੀਂ ਹੈ, ਕਿਉਂਕਿ ਸੰਗਤ ਤੋਂ ਬਿਨਾ ਜਿਹੜਾ ਹੈਗਾ, ਸੰਗਤ ਦੀ ਸੇਵਾ ਤੋਂ ਬਿਨਾ ਗੁਰੂ ਘਰ ਸ- ਸਫਲ ਨਹੀਂ ਹੋ ਸਕਦੇ, ਪਵਿੱਤਰ ਨਹੀਂ ਹੋ ਸਕਦੇ। ਮਹਾਰਾਜ ਦਾ ਆਸ਼ੀਰਵਾਦ ਹੈ ਸਾਡੇ ਤੇ ਕਿ ਅਸੀਂ ਸਾਨੂੰ ਇੰਨੇ ਜੋਗੇ ਕੀਤਾ ਉਹਨਾਂ ਨੇ ਕਿ ਅਸੀਂ ਆਪਣੀਆਂ ਸੇਵਾਵਾਂ ਦੇ ਰਹੇ ਹਾਂ ਔਰ ਸੰਗਤ ਦੇ ਰੂਪ ਦੇ ਵਿੱਚ ਸੇਵਾ ਕਰ ਰਹੇ ਹਾਂ, ਟੀਮ ਦੇ ਰੂਪ ਦੇ ਵਿੱਚ ਸੇਵਾ ਕਰ ਰਹੇ ਹਾਂ। ਔਰ ਮੈਂ ਜਿੰਨੇ ਵੀ ਸਾਡੇ ਐਨ ਆਰ I ਵੀਰ ਹੈ, ਭੈਣਾਂ, ਮਾਤਾਵਾਂ ਔਰ ਨਗਰ ਨਿਵਾਸੀ ਹੈ, ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣਾ ਇਹਦੇ ਵਿੱਚ ਸੇਵਾ ਦੇ ਸਕਦੇ ਹੋ। ਸੇਵਾ ਦੇ ਲਈ ਪ੍ਰਧਾਨ ਜੀ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਦੁਬਾਰਾ ਤੋਂ ਮੈਂ ਸਤਿਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਔਰ ਸਤਿਗੁਰੂ ਰਵਿਦਾਸ ਧਰਮਸ਼ਾਲਾ ਕਮੇਟੀ ਵੱਲੋਂ ਧੰਨਵਾਦ ਆਖਦਾ ਸਾਰੀ ਸੰਗਤ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਅੱਜ ਸਾਨੂੰ ਇਹ ਉਤਸ਼ਾਹ ਬਖਸ਼ਿਆ, ਸੇਵਾ ਕਰਨ ਦਾ ਬਲ ਬਖਸ਼ਿਆ ਔਰ ਅਸੀਂ ਅੱਜ ਇਹ ਜਿਹੜਾ ਨੀਂਹ ਪੱਥਰ ਰੱਖਿਆ ਔਰ ਜਲਦੀ ਇਹਦਾ ਟਾਰਗੇਟ ਹੈ ਕਿ ਅਸੀਂ ਇਹਨੂੰ ਪੂਰਾ ਕਰਾਂਗੇ। ਜੈ ਗੁਰਦੇਵ, ਧੰਨ ਗੁਰਦੇਵ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਇਹ ਬਹੁਤ ਖੁਸ਼ੀਆਂ ਵਡਭਾਗਾ ਦਿਨ ਆ। ਅੱਜ ਸਾਡੇ ਮੁੰਡਿਆਂ ਨੇ ਇਕੱਠੇ ਹੋ ਕੇ ਸਾਡੇ ਆਪਣੇ ਪਿਓ ਦਾ ਆਪਣਾ ਮਾਣ ਰੱਖਿਆ, ਜ਼ਿਆਦਾ ਕੋਸ਼ਿਸ਼ ਕੀਤੀ ਆ ਲਿਆਉਣ ਦੀ ਅੱਗੇ। ਬਹੁਤ ਬਹੁਤ ਦੇਰ ਹੁੰਦਾ ਸੀ ਜਦੋਂ ਝੋਲੀਆਂ ਫੜ ਕੇ ਫਿਰਦੇ ਹੁੰਦੇ ਸੀ ਇੱਥੇ। ਇਸ ਵੇਲੇ ਉਹਨਾਂ ਦੀਆਂ ਕੋਠੀਆਂ, ਉਹਨਾਂ ਦੀਆਂ ਕਾਰਾਂ ਜਾ ਕੇ ਦੇਖੋ, ਪਰ ਸਾਡੇ ਮਹਾਰਾਜ ਲਈ ਉਹਨਾਂ ਨੇ ਕੁਝ ਨਹੀਂ ਕੀਤਾ। ਉਹ ਸਾਡੇ ਮੁੰਡੇ ਹੀ ਕਰ ਰਹੇ ਆ। ਮੈਂ ਤਾਂ ਹੀ
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਚਲੋ ਭਾਈ।